ਜ਼ਿੰਦਗੀ ਜਿਉਣ ਲਈ ਪੈਸਾ ਜ਼ਰੂਰੀ ਹੈ, ਪਰ ਲਾਲਚ ਕਈ ਵਾਰ ਸਾਨੂੰ ਗਲਤ ਰਸਤਿਆਂ ਤੇ ਲੈ ਜਾਂਦਾ ਹੈ। ਅਮਰੀਕਾ ਦੇ ਵਿੱਚ 185 ਭਾਰਤੀਆਂ ਦੇ ਉੱਪਰ ਘਪਲੇ ਦਾ ਦੋਸ਼ ਲੱਗਿਆ ਹੈ ਤੇ ਹੁਣ ਉਹਨਾਂ ਤੇ ਇਸ ਦਾ ਕੇਸ ਵੀ ਚੱਲੇਗਾ। ਐਪਲ ਕੰਪਨੀ ਦੇ ਹੈੱਡਕੁਆਰਟਰਸ ਕੂਪਰਟੀਨੋ ਦੇ ਵਿੱਚ 185 ਭਾਰਤੀਆਂ ਨੂੰ ਜੌਬ ਤੋਂ ਕੱਢ ਦਿੱਤਾ ਗਿਆ ਕਿਉਂਕਿ ਉਹ ਘਪਲਾ ਕਰਦੇ ਹੋਏ ਫੜੇ ਗਏ ਸੀ। ਹੁਣ ਘਪਲਾ ਕੀਤਾ ਵੀ ਤਾਂ ਕਾਹਦਾ? ਚੈਰੀਟੇਬਲ ਮੈਚਿੰਗ ਗ੍ਰਾਂਟਸ ਪ੍ਰੋਗਰਾਮ ਦੇ ਵਿੱਚ ਐਪਲ ਦੀ ਕੰਪਨੀ ਦਾ ਇੱਕ ਪ੍ਰੋਗਰਾਮ ਹੈ CSR, corporate social responsibility, ਜਿਹਦਾ ਮਤਲਬ ਇਹ ਹੈ ਵੀ ਜੇ ਐਪਲ ਦਾ ਕੋਈ EMPLOYEE ਕਿਸੇ ਵੀ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਨੂੰ ਕੋਈ ਡੋਨੇਸ਼ਨ ਦਿੰਦਾ ਹੈ, ਤਾਂ ਐਪਲ ਦੀ ਕੰਪਨੀ ਉਸ ਡੋਨੇਸ਼ਨ ਨੂੰ ਮੈਚ ਕਰੇਗੀ। ਜੇ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਨੂੰ $1 EMPLOYEE ਦੇਵੇਗਾ ਤਾਂ $1 ਹੀ ਜਿਹੜੀ ਐਪਲ ਦੀ ਕੰਪਨੀ ਹੈ ਉਹ ਵੀ ਨਾਲ ਦੇਵੇਗੀ। ਹੁਣ ਇਹ 185 ਭਾਰਤੀਆਂ ਨੇ ਘਪਲਾ ਕੀਤਾ ਕਿ ਐਲੀਗੇਸ਼ਨ ਇਹ ਹੈ, ਇਹ ਕਹਿੰਦੇ ਇਹਨਾਂ ਨੇ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ ਨਾਲ ਗੱਲ ਕੀਤੀ, ਆਪਦੇ ਵੱਲੋਂ ਇਹਨਾਂ ਨੇ ਪੈਸੇ ਦਿੱਤੇ, ਉਹਦੀਆਂ ਰਸੀਦਾਂ ਲਈਆਂ, ਲੈ ਕੇ ਐਪਲ ਦੀ ਕੰਪਨੀ ਨੂੰ ਦਿਖਾਈਆਂ ਵੀ ਭਾਈ ਅਸੀਂ ਇੰਨਾ ਪੈਸਾ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਦੇ ਵਿੱਚ ਦੇਤਾ। ਐਪਲ ਦੀ ਕੰਪਨੀ ਨੇ ਉਹ ਪੈਸਾ ਆਪਣੇ ਵੱਲੋਂ ਵੀ ਉਨਾ ਹੀ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਨੂੰ ਦਿੱਤਾ। ਇਹ 185 ਭਾਰਤੀਆਂ ਨੇ ਆਪਦਾ ਪੈਸਾ ਕਢਾ ਲਿਆ ਤੇ ਉਹ ਪੈਸਾ ਜਿਹੜਾ ਸੀਗਾ ਉਹ ਸਾਰੇ ਰਿਪਰੈਜ਼ੈਂਟੇਟਿਵ ਜਿਹੜੇ ਨਾਨ ਪ੍ਰੋਫਿਟ ਵਾਲੇ ਸੀ ਉਹਨਾਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਡਿਵਾਈਡ ਹੋਇਆ। ਇਹਦੇ ਵਿੱਚ ਇੱਕ ਵੱਖਰੇ ਕੇਸ ਦੇ ਵਿੱਚ 6 ਏਸ਼ੀਅਨ ਮੂਲ ਦੇ ਲੋਕ ਵੀ ਐਸੇ ਘਪਲੇ ਦੇ ਵਿੱਚ ਫੜੇ ਗਏ ਨੇ, ਜਿਨ੍ਹਾਂ ਦਾ ਕੇਸ ਸੈਂਟਾ ਕਲਾਰਾ ਕੋਰਟ ਦੇ ਵਿੱਚ ਹੁਣ ਚੱਲ ਰਿਹਾ ਹੈ। ਔਰ ਇੱਕ ਨਹੀਂ, ਦੋ ਨਹੀਂ, ਲੱਖਾਂ ਡਾਲਰਾਂ ਦਾ ਇਹ ਘਪਲਾ ਕੀਤਾ ਗਿਆ ਸੀ ਔਰ FBI ਹੁਣ ਇਸ ਜਿਹੜਾ ਕੇਸ ਹੈ ਉਹਨੂੰ ਇਨਵੈਸਟੀਗੇਟ ਕਰ ਰਹੀ ਹੈ। IRS ਨੂੰ ਇਹਦੇ ਬਾਰੇ ਨੋਟੀਫਾਈ ਕੀਤਾ ਗਿਆ ਹੈ ਤਾਂ ਕਿ ਜਿਹੜੇ EMPLOYEES ਨੇ ਉਹ ਟੈਕਸ ਰਿਟਰਨਸ ਦੇ ਵਿੱਚ ਡੋਨੇਸ਼ਨ ਸਲਿੱਪਸ ਨੇ ਜਿਹੜੀਆਂ ਉਹਨਾਂ ਨੂੰ ਨਾ ਭਰ ਸਕਣ। DOJ, department of justice ਨੇ ਹੁਣ ਇਹਦੇ 'ਚ ਸਟੈਪ ਇਨ ਕੀਤਾ। ਕੋਰਟ ਨੇ ਆਰਡਰ ਦਿੱਤੇ ਨੇ ਕਿ 2019 ਤੋਂ ਲੈ ਕੇ 2024 ਤੱਕ ਜਿਹੜੇ ਵੀ ਡਾਕੂਮੈਂਟੇਸ਼ਨ ਨੇ, ਜਿੰਨੇ ਤੁਸੀਂ ਇਹਦੇ ਵਿੱਚ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਨੂੰ ਤੁਸੀਂ ਡੋਨੇਸ਼ਨ ਦਿੱਤੀ ਹੈ, ਉਹ ਸਾਰੇ ਪੇਪਰ ਵਰਕ ਦਿਖਾਓ। ਜਿੰਨਾ ਤੁਹਾਡਾ ਖਰਚਾ ਹੋਇਆ ਨਾਨ ਪ੍ਰੋਫਿਟ ਉਹ ਦਿਖਾਵੇ, ਜਿੰਨਾ ਉਹਨਾਂ ਨੂੰ ਪ੍ਰੋਫਿਟ ਹੋਇਆ ਉਹ ਦਿਖਾਵੇ, ਜਿਹੜੇ ਜਿਹੜੇ ਰਿਪਰੈਜ਼ੈਂਟੇਟਿਵ ਸੀ 2019 ਤੋਂ 2024 ਤੱਕ ਉਹਨਾਂ ਬਾਰੇ ਸਾਨੂੰ ਦੱਸੋ। ਸੋ ਇਹ ਬੜੀ ਲੰਬੀ ਚੌੜੀ ਗੱਲ ਹੋ ਗਈ ਹੈ, ਹੁਣ ਬੜਾ ਲੰਬਾ ਚੌੜਾ ਖਲਾਰਾ ਪੈ ਗਿਆ। ਗ੍ਰੇਟ ਆਂਧਰਾ ਰਿਪੋਰਟਸ ਨੇ ਕਿਹਾ ਜੀ, ਉਹ ਕਹਿੰਦੇ ਕਿ ਇਹ 185 ਭਾਰਤੀ ਨੇ ਜਿਹੜੇ ਇਹ ਇੰਡੀਅਨ ਓਰੀਜਨ ਦੇ ਨੇ ਔਰ ਤੇਲਗੂ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ। ਸਾਰੇ ਦੇ ਸਾਰੇ ਲੋਕ ਐਪਲ ਕੰਪਨੀ ਦੇ ਵਿੱਚ EMPLOYEE ਸੀ। ਐਪਲ ਕੰਪਨੀ ਨੇ ਆਪਣੀ ਕੰਪਨੀ ਦੇ ਵਿੱਚੋਂ ਤਾਂ ਇਹਨਾਂ ਨੂੰ ਤੋਰ ਹੀ ਦਿੱਤਾ ਹੈ, ਇਹਨਾਂ ਦੇ ਉੱਪਰ ਕੇਸ ਵੀ ਪਏਗਾ ਤੇ ਨਾਲ ਫਿਰ ਅਗਲੀ ਜਿਹੜੀ ਜ਼ਿੰਦਗੀ ਹੈ ਉਹ ਵੀ ਹਨੇਰੇ ਦੇ ਵਿੱਚ ਲੱਗਣੀ ਹੈ। ਲਾਲਚ ਬੁਰੀ ਬਲਾ ਹੈ। ਵੇਖੋ ਗੱਲ ਕਿੱਥੇ ਤੱਕ ਜਾਂਦੀ ਹੈ।